ਦੇਸ਼ ਦੇ ਵਿੱਚ ਜਿਹੜੇ ਵੱਡੇ ਅੰਦੋਲਨ ਹੋਏ ਜਾਂ ਫਿਰ ਜਿਹੜੀਆਂ ਮੂਵਮੈਂਟਸ ਹੋਈਆਂ ਦੇਸ਼ ਦੇ ਵਿੱਚ, ਭਾਵੇਂ ਉਹ ਇਹਨਾਂ ਪਿਛਲੇ ਸਾਲਾਂ ਦੇ ਦੌਰਾਨ ਹੋਵੇ ਜਾਂ ਫਿਰ 47 ਤੋਂ ਬਾਅਦ ਦੇਸ਼ ਦੇ ਵਿੱਚ, ਦੇਸ਼ ਭਰ ਦੇ ਵਿੱਚ ਜਿਹੜੇ ਵੱਡੇ ਵੱਡੇ ਅੰਦੋਲਨ ਹੋਏ ਜਾਂ ਫਿਰ ਵੱਡੀਆਂ ਲਹਿਰਾਂ, ਵੱਡੀਆਂ ਮੂਵਮੈਂਟਾਂ ਖੜ੍ਹੀਆਂ ਹੋਈਆਂ, ਇਹਨਾਂ ਸਾਰੇ ਅੰਦੋਲਨਾਂ ਤੇ ਮੂਵਮੈਂਟਾਂ ਬਾਰੇ ਕੇਂਦਰ ਸਰਕਾਰ ਡੇਟਾ ਇਕੱਠਾ ਕਰਨ ਜਾ ਰਹੀ ਹੈ, ਯਾਨੀ ਕਿ ਇਹਨਾਂ ਅੰਦੋਲਨਾਂ ਦਾ ਪੋਸਟਮਾਰਟਮ ਕਰਨ ਜਾ ਰਹੀ ਹੈ ਕੇਂਦਰ ਸਰਕਾਰ। ਗ੍ਰਹਿ ਮੰਤਰਾਲਾ ਯਾਨੀ ਕਿ ਮਿਨਿਸਟਰੀ ਆਫ ਹੋਮ ਅਫੇਅਰਸ ਨੇ ਹੁਕਮ ਦੇਤਾ BPRND ਨੂੰ, BPRND K Bureau of Police Research and Development ਨੂੰ, ਕਿ ਤੁਹਾਡੀ ਜ਼ਿੰਮੇਵਾਰੀ ਹੈ, ਕੇਂਦਰ ਸਰਕਾਰ, ਗ੍ਰਹਿ ਮੰਤਰਾਲਾ, ਹੋਮ ਅਫੇਅਰ ਤੁਹਾਨੂੰ ਇਹ ਹੁਕਮ ਦੇ ਰਿਹਾ ਕਿ ਤੁਸੀਂ ਦੇਸ਼ ਦੇ ਸਾਰੇ ਰਾਜਾਂ ਤੋਂ ਤੇ ਸਾਰੇ UT ਤੋਂ ਡੇਟਾ ਇਕੱਠਾ ਕਰੋ, ਜਿਹੜੇ ਅੰਦੋਲਨ ਹੋਏ ਨੇ, ਜਿਹੜੀਆਂ ਮੂਵਮੈਂਟਾਂ ਖੜ੍ਹੀਆਂ ਹੋਈਆਂ ਨੇ। ਕੇਂਦਰ ਸਰਕਾਰ, ਗ੍ਰਹਿ ਮੰਤਰਾਲਾ ਇਹਨਾਂ ਦੀ ਸਟੱਡੀ ਕਰੂਗਾ ਕਿ ਦੇਸ਼ ਦੇ ਵਿੱਚ ਅੰਦੋਲਨ ਕਿਉਂ ਹੋਏ। ਇਹ ਸਾਰਾ ਡੇਟਾ 1947 ਦੇ ਵਿੱਚ ਜਦੋਂ ਦੇਸ਼ ਆਜ਼ਾਦ ਹੋਇਆ ਸੀ, ਉਸ ਤੋਂ ਬਾਅਦ ਜਿਹੜੇ ਅੰਦੋਲਨ ਹੋਏ ਨੇ ਉਹਨਾਂ ਦਾ ਡੇਟਾ, ਖਾਸ ਕਰਕੇ 1974 ਤੋਂ ਬਾਅਦ, 1974 ਤੋਂ ਬਾਅਦ ਦੇਸ਼ ਦੇ ਵਿੱਚ ਜਿਹੜੇ ਅੰਦੋਲਨ ਹੋਏ, ਮੂਵਮੈਂਟਾਂ ਹੋਈਆਂ, ਇਹਨਾਂ ਸਾਰਿਆਂ ਦਾ ਰਿਕਾਰਡ ਦੇਸ਼ ਦਾ ਗ੍ਰਹਿ ਮੰਤਰਾਲਾ ਆਪਣੇ ਕੋਲ ਮੰਗਵਾ ਰਿਹਾ ਦੇਸ਼ ਦੇ ਸਾਰੇ ਸੂਬਿਆਂ ਤੋਂ ਤੇ UT ਤੋਂ, ਤੇ ਸਟੱਡੀ ਕਰਨ ਦੇ ਲਈ ਕਿ ਇਹ ਸਾਰਾ ਕੁਝ ਕਿਉਂ ਹੋਇਆ। ਹੁਕਮ ਦੇਤੇ ਨੇ BPRND ਨੂੰ ਕਿ ਤੁਸੀਂ ਜਿਹੜਾ ਡੇਟਾ, ਇਹ ਡੇਟਾ ਇਕੱਠਾ ਕਰੋ। ਕੇਂਦਰ ਸਰਕਾਰ ਦੇਖਣਾ ਚਾਹੁੰਦੀ ਹੈ ਕਿ ਜਿਹੜੇ ਅੰਦੋਲਨ ਅੱਜ ਦੇ ਸਮੇਂ ਦੇ ਵਿੱਚ ਹੋ ਰਹੇ ਨੇ ਜਾਂ ਜਿਹੜੇ ਅੰਦੋਲਨ ਇਤਿਹਾਸ ਦੇ ਵਿੱਚ ਹੋਏ, ਇਹਨਾਂ ਅੰਦੋਲਨਾਂ ਦੇ ਵਿੱਚ ਫਰਕ ਕੀ ਹੈ। ਜਿਹੜੇ ਅੰਦੋਲਨ ਅੱਜ ਹੋ ਰਹੇ ਨੇ, ਇਹਨਾਂ ਅੰਦੋਲਨਾਂ ਨੂੰ ਫੰਡਿੰਗ ਕਿੱਥੋਂ ਆਉਂਦੀ ਹੈ? ਜਿਹੜੇ ਅੱਜ ਵਾਲੇ ਅੰਦੋਲਨ ਨੇ, ਕੀ ਇਹਨਾਂ ਨੂੰ ਕੋਈ ਵਿਦੇਸ਼ੀ ਤਾਕਤਾਂ ਸਪੋਰਟ ਤਾਂ ਨਹੀਂ ਕਰ ਰਹੀਆਂ? ਇਹ ਕੇਂਦਰ ਸਰਕਾਰ ਦੇਖਣਾ ਚਾਹੁੰਦੀ ਹੈ। ਜਿਹੜੇ ਆਹ ਅੰਦੋਲਨ ਹੁੰਦੇ ਨੇ, ਇਹਨਾਂ ਅੰਦੋਲਨਾਂ ਦਾ ਮੰਤਵ ਕੀ ਹੈ, ਮੋਟਿਵ ਕੀ ਹੈ ਇਹਨਾਂ ਅੰਦੋਲਨਾਂ ਦਾ, ਕਿਉਂ ਆਹ ਅੰਦੋਲਨ ਖੜ੍ਹੇ ਹੁੰਦੇ ਨੇ, ਇਹ ਕੇਂਦਰ ਸਰਕਾਰ ਦੇਖਣਾ ਚਾਹੁੰਦੀ ਹੈ। BPRND ਨੂੰ ਹੁਕਮ ਦਿੱਤਾ ਗਿਆ, Bureau of Police Research and Development ਨੂੰ, ਕਿ ਤੁਸੀਂ ਇੱਕ ਪ੍ਰੋਟੈਸਟ ਦੀ ਪਲੇ ਬੁੱਕ ਤਿਆਰ ਕਰਨੀ ਹੈ। ਉਸ ਪਲੇ ਬੁੱਕ ਨੂੰ ਤਿਆਰ ਕਰਨਾ ਜਿਹਦੇ 'ਚ ਸਾਰੀ ਸਟੱਡੀ, ਸਾਰਾ ਡੇਟਾ ਹੋਊਗਾ ਇਹਨਾਂ ਅੰਦੋਲਨਾਂ ਦਾ। ਕੇਂਦਰ ਸਰਕਾਰ ਨੂੰ ਇਸ ਗੱਲ ਦਾ ਖਦਸ਼ਾ ਕਿ ਜਿਹੜੇ ਅੰਦੋਲਨ ਦੇਸ਼ ਦੇ ਵਿੱਚ ਹੋ ਰਹੇ ਨੇ, ਇਹਨਾਂ ਦਾ ਨੁਕਸਾਨ ਹੋ ਸਕਦਾ ਤੇ ਕੀ ਕੋਈ ਤਾਕਤਾਂ ਹੋ ਸਕਦੀਆਂ ਨੇ ਇਹਨਾਂ ਨੂੰ ਸਪੋਰਟ ਕਰਨ ਦੇ ਲਈ, ਤੇ ਸਰਕਾਰਾਂ ਨੂੰ ਡੇਗਣ ਦੇ ਲਈ ਵੀ ਹੈ ਨਾ ਅੰਦੋਲਨਾਂ ਨੂੰ ਸਹਾਇਕ ਬਣਾਇਆ ਜਾ ਸਕਦਾ, ਕਿ ਇਹਨਾਂ ਅੰਦੋਲਨਾਂ ਦੇ ਪਿੱਛੇ ਕੌਣ ਹੈ।
ਕਿਹੜੀਆਂ ਤਾਕਤਾਂ ਨੇ, ਕਿਹੜੀਆਂ ਸ਼ਕਤੀਆਂ ਨੇ? ਕੇਂਦਰ ਸਰਕਾਰ ਕਹਿੰਦੀ ਕਿ ਅਸੀਂ ਜਾਣਨਾ ਇਹ ਇਹਨਾਂ ਦੇ ਪਿੱਛੇ ਕੌਣ ਹੈ। ਜਿਹੜੇ ਆਹ ਅੰਦੋਲਨ ਖੜੇ ਹੁੰਦੇ ਨੇ, ਅੰਦੋਲਨ ਉੱਠਦੇ ਨੇ, ਕੀ ਇਹ ਇੱਕਦਮ ਅੰਦੋਲਨ ਖੜੇ ਹੋ ਜਾਂਦੇ ਨੇ ਜਾਂ ਫਿਰ ਰਾਤੋਂ ਰਾਤ ਅੰਦੋਲਨ ਖੜੇ ਹੋ ਜਾਂਦੇ ਨੇ, ਜਾਂ ਫਿਰ ਇਹਨਾਂ ਦੇ ਪਿੱਛੇ ਕੋਈ ਵੱਡੀ ਇੱਕ ਪਲਾਨਿੰਗ ਹੁੰਦੀ ਆ? ਇਹ ਕੇਂਦਰ ਸਰਕਾਰ ਕਹਿੰਦੇ ਕਿ ਅਸੀਂ ਜਾਣਨਾ। ਤੇ ਖਾਸ ਕਰਕੇ 47 ਤੋਂ ਬਾਅਦ ਤੇ ਸਾਲ 1974 ਦਾ ਚੁਣਿਆ ਗਿਆ। 1974 ਤੋਂ ਲੈ ਕੇ ਅੱਜ 2000 ਆਪਾਂ 26 ਦੇ ਵਿੱਚ ਦਾਖਲ ਹੋ ਗਏ। ਅੱਜ ਤੱਕ ਦਾ ਸਾਰਾ ਰਿਕਾਰਡ, ਸਾਰਾ ਡੇਟਾ ਸੈਂਟਰ ਸਰਕਾਰ, ਗ੍ਰਹਿ ਮੰਤਰਾਲਾ ਯਾਨੀ ਕਿ ਆਪਣੇ ਕੋਲ ਮੰਗਵਾ ਰਿਹਾ। 74 ਵਾਲੇ ਦੌਰ ਦੇ ਵਿੱਚ ਜੇਪੀ ਮੂਵਮੈਂਟ ਖੜੀ ਹੋਈ, ਜਿਹਦੇ ਚੋਂ ਵੱਡੇ ਲੀਡਰ ਨਿਕਲੇ। ਨਵ ਨਿਰਮਾਣ ਅੰਦੋਲਨ ਗੁਜਰਾਤ ਦੇ ਵਿੱਚ ਹੋਇਆ, ਜਿਹਨੇ ਸਰਕਾਰ ਤੱਕ ਡੇਗਤੀ ਸੀ ਗੁਜਰਾਤ ਦੀ। ਇਹ ਸਾਰੀਆਂ ਜਿਹੜੀਆਂ ਰਿਕਾਰਡਸ ਹੈਗੇ ਨੇ, ਇਹ ਸੈਂਟਰ ਸਰਕਾਰ ਆਪਣੇ ਕੋਲ ਮੰਗਵਾਉਣਾ ਚਾਹੁੰਦੀ ਹੈ ਕਿ ਅਸੀਂ ਦੇਖਣਾ ਚਾਹੁੰਦੇ ਹਾਂ ਕਿ ਇਹਨਾਂ ਦੇ ਪਿੱਛੇ ਕੌਣ ਨੇ। ਇੱਕ SOP ਬਣਾਈ ਜਾਊਗੀ, ਇੱਕ SOP ਬਣਾਈ ਜਾਊਗੀ ਜਿਹਦਾ ਇਹ ਹੋਊਗਾ ਕਿ ਮਤਲਬ ਪ੍ਰੋਟੈਕਟ ਕਰਨ ਦੇ ਲਈ, ਇਹਨਾਂ ਅੰਦੋਲਨਾਂ ਤੋਂ ਦੇਸ਼ ਨੂੰ ਪ੍ਰੋਟੈਕਟ ਕਰਨ ਦੇ ਲਈ, ਸਰਕਾਰਾਂ ਨੂੰ ਪ੍ਰੋਟੈਕਟ ਕਰਨ ਦੇ ਲਈ ਬਣਾਈ ਜਾਊਗੀ। ਇੱਕ SOP ਬਣਾਈ ਜਾਊਗੀ, ਨੈਸ਼ਨਲ ਸਟੈਂਡਿੰਗ ਆਪਰੇਟਿੰਗ ਸਿਸਟਮ, ਜਿਹੜੀ ਇਹਨਾਂ ਅੰਦੋਲਨਾਂ ਨੂੰ ਦੋਸਤੋ ਮੈਨੇਜ ਕਰੂਗੀ। ਸੋ ਕੇਂਦਰ ਸਰਕਾਰ ਦਾ ਇਹ ਫੈਸਲਾ, ਜਿਹੜੀ ਗੱਲ ਅਸੀਂ ਤੁਹਾਡੇ ਤੱਕ ਪਹੁੰਚਾ ਰਹੇ ਹਾਂ, ਤੇ ਕੇਂਦਰ ਸਰਕਾਰ ਨੂੰ ਲੱਗਦਾ ਕਿ ਜਿਹੜੇ ਆਹ ਅੰਦੋਲਨ ਨੇ, ਇਹਨਾਂ ਅੰਦੋਲਨਾਂ ਦੇ ਪਿੱਛੇ ਕੋਈ ਤਾਕਤਾਂ ਹੋ ਸਕਦੀਆਂ ਨੇ, ਜਿਹੜੀਆਂ ਤਾਕਤਾਂ ਨੁਕਸਾਨ ਕਰ ਸਕਦੀਆਂ ਨੇ ਦੇਸ਼ ਦਾ ਜਾਂ ਫਿਰ ਸਰਕਾਰ ਦਾ। ਇਸ ਕਰਕੇ ਕੇਂਦਰ ਸਰਕਾਰ ਦਾ ਕਹਿਣਾ ਕਿ ਅਸੀਂ ਜਾਣਨਾ ਚਾਹੁੰਦੇ ਹਾਂ ਕਿ ਜਿਹੜੇ ਆਹ ਅੰਦੋਲਨ ਨੇ, ਆਹ ਇੱਕਦਮ ਪੈਦਾ ਹੋ ਜਾਂਦੇ ਨੇ ਅੰਦੋਲਨ, ਇੱਕਦਮ ਰੇਲਾਂ ਰੋਕਤੀਆਂ ਜਾਂਦੀਆਂ ਨੇ, ਇੱਕਦਮ ਸੜਕਾਂ ਰੋਕਤੀਆਂ ਜਾਂਦੀਆਂ ਨੇ, ਜਾਂ ਇਹਨਾਂ ਦੇ ਪਿੱਛੇ ਜਿਹੜੀਆਂ ਮੰਗਾਂ ਹੁੰਦੀਆਂ ਨੇ ਉਹ ਮੰਗਾਂ ਸੱਚਮੁੱਚ ਜੈਨੂਇਨ ਮੰਗਾਂ ਹੁੰਦੀਆਂ ਨੇ ਤੇ ਜਾਂ ਫਿਰ ਕੋਈ ਹੋਰ ਮਨਸ਼ਾ ਹੁੰਦੀ ਹੈ ਸਰਕਾਰਾਂ ਨੂੰ ਬਦਨਾਮ ਕਰਨ ਦੇ ਲਈ। ਸੋ ਆ ਕੇਂਦਰ ਸਰਕਾਰ ਦਾ ਦੋਸਤੋ ਫੈਸਲਾ, ਤੁਸੀਂ ਕੀ ਸੋਚਦੇ ਹੋ? ਤੁਸੀਂ ਆਪਣੀ ਫੀਡਬੈਕ ਸਾਨੂੰ ਕਮੈਂਟ ਬਾਕਸ ਦੇ ਵਿੱਚ ਭੇਜ ਸਕਦੇ ਹੋ।